ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸੂਈ ਵੈੜ ਤੁਹਾਨੂੰ ਦਿਖਾਉਣੀ ਹੈ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਤੋਂ, ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਵਧੀਆ, ਮਹਾਰਾਜ ਦੀ ਕਿਰਪਾ।
ਚਲੋ ਵਧੀਆ ਚਾਹੀਦਾ ਜੀ। ਨਾਮ ਦੱਸ ਦਿਓ ਕਰੀ ਆਪਾਂ।
ਨਾਮ ਵੀ ਜੀ ਮੇਰਾ ਜਿੰਦਾ ਜੀ।
ਹਾਂਜੀ।
ਫੋਨ ਨੰਬਰ ਹੈਗਾ 9914460394।
ਹਾਂਜੀ।
ਪਿੰਡ ਵੀ ਜੀ ਆਪਣਾ ਗਰਵਾਲੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਇੱਕੋ ਵੈੜ ਆ ਨਾ ਅੱਜ ਆਪਣੇ ਕੋਲ?
ਹਾਂਜੀ ਹਾਂਜੀ ਵੀਰ ਜੀ, ਕੋਈ ਸੂਈ ਸੋਈ ਜੀ।
ਸੂਈ ਸਵਾਈ ਆ ਤੇ ਆਹ ਬੱਚਾ ਜਿਹੜਾ ਇਹਦੇ ਮਗਰ। ਕਿੰਨਵਾਂ ਸੂਆ ਸੂਈ ਜੀ ਵੀਰ ਜੀ ਇਹ?
ਇਹ ਯਾਰ ਵੀ ਜੀ ਸੂਆ ਸੂਈ ਜੇ ਦੂਜਾ।
ਅੱਛਾ।
ਪਹਿਲੇ ਸੂਏ ਤੇ 15 ਕਿਲੋ ਦਿੱਤਾ ਵਾ, ਹੁਣ 16-17 ਕਿਲੋ ਠੰਡਾ ਬੌਲਾ ਇਹਦੇ ਕੋਲੇ।
ਅੱਛਾ।
ਬੌਲਾ ਲਾ ਲੇ ਕੋਈ ਦੁੱਧ ਲਾ ਲੇ, ਅੱਜ 6-7 ਦਿਨ ਹੋ ਗਏ ਜੀ।
ਹਫਤੇ ਦੇ ਲਾਗੇ ਬੰਨੇ ਜਿਹੜਾ।
ਹਾਂਜੀ ਹਾਂਜੀ, ਅਜੇ ਮੈਲਾ ਮੂਲਾ ਚੱਲਣਾ ਵੀ ਜੀ ਇਹਦਾ।
ਅੱਛਾ, ਮੈਲੇ ਤੇ ਜੀ ਚੱਲਣਾ।
ਅਜੇ ਮੈਲੇ ਤੇ ਚੱਲਣੀ।
16-17 ਲੀਟਰ ਘਰੋਂ ਚਵਾ ਦੋਗੇ ਹੁਣ ਮੌਕੇ ਤੇ?
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਕਿੰਨਾ ਕੁ ਚਵਾ ਜੂ ਦੁੱਧ ਉਤਰੇ?
ਕੋਈ 20 ਦੇ ਲਾਗੇ ਬੰਨੇ ਚ ਵਾਜੂ ਵੀਰ ਜੀ।
ਅੱਛਾ।
ਹਾਂਜੀ, ਮੂੰਹ ਚਾਰ ਦੰਦ ਆ।
ਅੱਛਾ, 20 ਲੀਟਰ ਦੇ ਲਾਗੇ ਬੰਨੇ ਜਿਹੜਾ ਚਵਾਈ ਜਾਊਗੀ।
ਹਾਂਜੀ, ਚਵਾ ਦੂਗੀ ਵੀਰ ਜੀ।
ਠੀਕ ਹੈ ਜੀ। ਬਾਕੀ ਆਹ ਦੇਖ ਸਕਦੇ, ਪਿਆਰਾ ਜਿਹਾ ਫੇਸ ਹੈ ਜਿਹੜਾ ਇਹਦਾ, ਸੋਹਣੇ ਪ੍ਰਿੰਟ ਦੀ ਮਾਲਕ ਆ। ਤੋਰੋ ਹਾਂ ਵੀਰ ਜੀ ਇੱਕ ਵਾਰੀ ਇਹਨੂੰ। ਆਹ ਦੇਖ ਸਕਦੇ, ਕਾਫੀ ਖੂਬਸੂਰਤ ਚਿਹਰਾ ਵਾ ਜਿਹੜਾ ਇਹਦਾ। ਲੈ ਜਾਓ ਵੀਰ ਜੀ। ਬਾਕੀ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ। ਬਾਕੀ ਸੂਈ ਸਵਾਈ ਆ, ਚਵਾਈ ਕਰਕੇ ਖੜਨ ਦੀ ਜਿਹੜੀ ਜ਼ਿੰਮੇਵਾਰੀ ਤੁਹਾਡੀ ਆ ਆਪਣੀ, ਭਾਵੇਂ 2 ਟਾਈਮ ਚੋਲੋ ਭਾਵੇਂ 3 ਟਾਈਮ ਚੋਲੋ, ਉਹ ਤੁਸੀਂ ਚਵਾਉਣੀ ਆ ਆਪਣੀ।
ਠੰਡੀ ਠੁੰਡੀ ਬੜੀ ਹਰਪ੍ਰੀਤ ਜੀ, ਬਹੁਤ ਠੰਡੀ, ਜਿੱਦਾਂ ਮਰਜ਼ੀ ਭਾਵੇਂ ਕੋਈ ਰੱਸੀ ਪਾਵੇ ਭਾਵੇਂ ਕੋਈ ਨਾ ਪਾਵੇ, ਅਗਲੇ ਦੀ ਮਰਜ਼ੀ ਹੈ।
ਅੱਛਾ, ਠੀਕ ਹੈ ਜੀ।
ਹਾਂਜੀ।
ਹਾਂ ਦੇਖ ਸਕਦੇ, ਇੱਥੇ ਖਿੱਚੀ ਇੱਕ ਫੋਟੋ ਇਹਦੀ। ਆ ਜਾਓ, ਲੈ ਆਓ ਵੀਰ ਜੀ, ਲੈ ਜਾਓ ਵੀਰ ਜੀ, ਲੈ ਜਾਓ। ਬਾਕੀ ਸੋਹਣੀ ਵੈੜ ਆ, ਤਰ੍ਹਾਂ ਕੱਦ ਕਾਠ ਚੰਗਾ, ਪ੍ਰਿੰਟ ਵੀ ਜਿਹੜਾ ਚੰਗਾ। ਬਾਕੀ ਅੱਗੇ ਚਵਾਈ ਜਿਹੜੀ ਤੁਸੀਂ ਆਪ ਕਰਕੇ ਖੜਨੀ। ਬੰਦ ਆ ਵੀਰ ਜੀ ਫਿਰ ਇਹਨਾਂ ਨੂੰ ਇੱਕ ਵਾਰੀ ਲੈ ਜਾਓ ਬੰਦ।
ਤੇ ਥਣ ਥੁਣ ਵੀਰ ਜੀ ਓਕੇ ਸਾਰੇ?
ਥਣ ਥੁਣ ਹਰਪ੍ਰੀਤ ਜੀ A1 ਹੈ ਜੀ, ਫੁੱਲ ਗਾਰੰਟੀ ਹੋਊਗੀ।
ਅੱਛਾ।
ਮਾੜਾ ਜਿਹਾ ਲਾਗੇ ਕਰਿਓ। ਚਵਾਈ ਲੱਗੀ ਯਾਰ ਹਰਪ੍ਰੀਤ ਜੀ, ਕਾਹਨੂੰ ਗੱਲਾਂ।
ਠੀਕ ਹੈ, ਭਾਵੇਂ ਰੱਸੀ ਪਾਓ ਤੇ ਭਾਵੇਂ ਨਾ ਪਾਓ। ਠੀਕ ਹੈ ਜੀ।
ਮਗਰੋਂ ਦੀ ਬਾਤ ਮਾਰ।
ਆ ਦਿਖਾ ਦਿਓ, ਕੋਈ ਗੱਲ ਨਹੀਂ, ਆ ਦੇਖ ਸਕਦੇ
ਭਾਵੇਂ ਅਗਲੇ ਦਾ ਅਗਲੇ, ਪਿਛਲੇ ਦਾ ਪਿਛਲੇ।
ਠੀਕ ਹੈ ਜੀ।
ਕੋਈ ਮੇਰਾ ਵੀਰ ਇਹ ਨਾ ਆਖੇ ਵੀ ਥਣ ਛੋਟੇ ਹੋਣਗੇ।
ਠੀਕ ਹੈ ਜੀ।
ਕੋਈ ਇਹ ਨਾ ਜੱਜਮੈਂਟ ਲਾਵੇ ਵੱਛੀ ਦਾ ਕੱਦ ਛੋਟਾ ਹੋਊਗਾ, ਇੱਥੇ ਮੌਕੇ ਤੇ ਆ ਕੇ ਵੇਖੇ ਮੇਰਾ ਵੀਰ ਭਰਾ।
ਇੱਥੇ ਆ ਕੇ ਮੌਕੇ ਤੇ ਆਣ ਕੇ ਵੇਖਿਆ ਨਾ, ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਊਗਾ।
ਹਾਂਜੀ ਵੀਰ ਜੀ, ਸੋਹਣਾ ਹੈ ਹਰਪ੍ਰੀਤ ਜੀ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਫਿਰ ਆਪਾਂ ਇਹਦਾ ਮੁੱਲ ਰੱਖ ਦਈਏ?
ਇਹਦਾ ਹਰਪ੍ਰੀਤ ਜੀ ਮੁੱਲ ਫੋਨ ਤੇ ਕਰਾਂਗੇ, ਜਿਹਨੂੰ ਚੰਗੀ ਲੱਗੂਗੀ ਆਪੇ ਭੈਣ ਭਰਾ ਨੇ ਫੋਨ ਲਾ ਲੈਣਾ।
ਅੱਛਾ।
ਹਾਂਜੀ।
ਫੋਨ ਲਾ ਕੇ ਪੁੱਛ ਲੈ ਇੱਕ ਵਾਰੀ।
ਲਾ ਕੇ ਪੁੱਛ।
ਜਾਇਜ਼ ਹੀ ਦੇ ਦੇਣੀ ਆਪਾਂ?
ਦੇ ਦਾਂਗੇ, ਜਾਇਜ਼ ਦੇ ਦਾਂਗੇ।
ਨਵਾਂ ਸਾਲ ਆਉਣ ਡਿਆ ਆਪਾਂ ਨੂੰ।
ਕੋਈ ਗੱਲ ਨਹੀਂ, ਲਾ ਦਾਂਗੇ ਆਫਰਾਂ ਵੀ।
ਆਫਰ ਜਿਹਾ ਲਾ ਦਿਓ, ਜਾਇਜ਼ ਹੀ ਕਰ ਦਿਓ। ਇਹ ਆ ਕਿ ਚਲੋ ਅਗਲਾ ਵੀ ਕੋਈ ਵੈੜ ਦੇ ਹਿਸਾਬ ਨਾਲ ਮੁੱਲ ਲਾਵੇ ਹਨਾ, ਕਿ ਜਿਹੜੇ ਹਿਸਾਬ ਨਾਲ ਵੈੜ ਹੈ ਉਹ ਕੋਈ ਉਸ ਹਿਸਾਬ ਨਾਲ ਮੁੱਲ ਲਾਵੇ।
ਲਾਵੇ, ਹਾਂਜੀ।
ਤੁਸੀਂ ਵੀ ਵੇਚਣ ਲਈ ਪਾਈ ਆ, ਤੇ ਵੇਚ ਹੀ ਦੇਣੀ ਤੁਸੀਂ ਵੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਬਸ ਵੀਰ ਜੀ, ਸੂਈ ਸਵਾਈ ਆਪਣੀ ਤਸੱਲੀ ਕਰਕੇ ਲੈ ਜਾਣ ਮੇਰਾ ਵੀਰ ਜਿਹਨੇ ਖੜਨੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਵੀਰ ਜੀ ਨੇ ਕਿਹਾ ਕਿ ਸੂਈ ਸਵਾਈ ਆ।
ਹਰਪ੍ਰੀਤ ਜੀ, ਕੋਈ ਆਨਲਾਈਨ ਵੀ ਮੰਗੂਗਾ ਨਾ, ਉਹਦੀ ਮੇਰੀ ਘਰ ਤੱਕ ਗਾਰੰਟੀ ਹੋਊਗੀ।
ਇੱਥੇ ਆ ਕੇ ਹਾਂਜੀ, ਅੱਛਾ।
ਹਾਂਜੀ।
ਠੀਕ ਹੈ।
2-3 ਦਿਨ ਚੋ ਕੇ ਮੈਨੂੰ ਫੋਨ ਲਾ ਕੇ, ਆਪਾਂ ਜ਼ਿੰਮੇਵਾਰ ਹੋਵਾਂਗੇ।
ਬਾਕੀ ਇਹ ਆ ਕਿ ਚਲੋ ਕੋਈ ਇੱਥੇ ਆ ਕੇ ਤੁਹਾਡੇ ਘਰੇ ਚਵਾਈ ਕਰਕੇ ਖੜੇ।
ਬੰਦੇ ਦੂਰੋਂ ਨਹੀਂ ਆ ਸਕਦੇ।
ਹਾਂਜੀ, ਉਹ ਵੀਡੀਓ ਕਾਲ ਤੇ ਚਵਾ ਲੇ।
ਹਾਂਜੀ, ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।